ਜੀ, ਬਿਲਕੁਲ ਇਹ ਠੀਕ ਹੈ ਕਿ ਜੇ ਰਵਾਇਤੀ ਨ/ਸ਼ੇ ਨੂੰ ਖੋਲ੍ਹ ਦਿੱਤਾ ਜਾਵੇ ਤੇ ਇਹਦੇ ਨਾਲ ਜਿਹੜਾ ਸਿੰਥੈਟਿਕ ਨਸ਼ਾ ਜਾਂ ਕੈਮੀਕਲ ਨਸ਼ਾ, ਇਹ ਤੋਂ ਛੁਟਕਾਰਾ ਮਿਲ ਸਕਦਾ ਹੈ।
ਜੀ।
ਧਰਮਵੀਰ ਗਾਂਧੀ ਹੋਰਾਂ ਦੇ ਨਾਲ ਜਗਮੀਤ ਬਰਾੜ ਨੇ ਵੀ ਇਹ ਮਾਮਲਾ ਉਠਾਇਆ ਸੀ। ਉਹਦੇ ਆਰਟੀਕਲ ਵੀ ਅਖਬਾਰਾਂ ਦੇ ਵਿੱਚ ਛਪੇ ਆ ਤੇ ਉਹਨੇ ਜਨਤਕ ਤੌਰ ਤੇ ਵੀ ਭਾਸ਼ਣ ਕੀਤੇ ਸੀ ਕਿ ਤੁਸੀਂ ਪੰਜਾਬ ਨੂੰ ਬਚਾ ਲਓ। ਇਹ ਕਈ ਸਾਰੇ ਲੋਕ ਆ, ਲੇਕਿਨ ਸਾਡੇ ਇੱਕ ਰਵਾਇਤ ਬਣੀ ਵੀ ਹੈ ਵੀ ਜਿਹੜੀ ਚੀਜ਼ ਇੱਕ ਵਾਰੀ ਬੰਦ ਹੋ ਗਈ ਨਾ, ਜੇ ਆਪਾਂ ਉਹਦੇ ਖੋਲ੍ਹਣ ਦੀ ਮੰਗ ਕਰ ਲਈ ਤੇ ਪਤਾ ਨਹੀਂ ਕਿੱਡਾ ਕੁ ਵੱਡਾ ਪਾਪ ਹੋ ਜਾਊਗਾ।
ਜੀ।
ਉਹਦੇ ਵਿੱਚ ਲੋਕ ਜਿਹੜੇ ਹੈਗੇ ਤਾਂ ਟਿਆ ਟਿਆ ਕਰੀ ਜਾਂਦੇ, ਕਾਂਗਰਸੀ ਵੀ ਉਹਦਾ ਵਿਰੋਧ ਕਰਦੇ ਆ, ਦੂਜੀਆਂ ਪਾਰਟੀਆਂ ਵਾਲੇ ਵੀ ਉਹਦਾ ਵਿਰੋਧ ਕਰਦੇ ਆ। ਹੁਣ ਜੇ ਰਾਜੇ ਵੜਿੰਗ ਨੇ ਗੱਲ ਕਹੀ ਹੈ ਤਾਂ ਮੇਰੇ ਖਿਆਲ ਨਾਲ ਰਾਜਾ ਵੜਿੰਗ ਨੂੰ ਵੀ ਆਪਾਂ ਇਹ ਕਹਿ ਸਕਦੇ ਕਿ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਬੰਦਾ ਘਰੇ ਆ ਗਿਆ ਤਾਂ ਉਹਨੂੰ ਭੁੱਲਿਆ ਨਹੀਂ ਸਮਝਣਾ ਚਾਹੀਦਾ। ਉਹ ਬੰਦੇ ਨੇ ਗੱਲ ਆਪਦੀ ਤੋਰੀ ਹੈ। ਇਹ ਤੋਂ ਪਹਿਲਾਂ ਮੈਂ ਦੱਸਾਂ ਗੱਲ ਕਿ ਅਖਬਾਰਾਂ ਦੇ ਵਿੱਚ ਭਾਵੇਂ ਗੱਲ ਨਹੀਂ ਸੀ ਆਈ, ਕੈਪਟਨ ਅਮਰਿੰਦਰ ਸਿੰਘ ਦੇ ਦੌਰ ਦੇ ਵਿੱਚ ਵੀ ਇਹ ਗੱਲ ਚੱਲੀ ਸੀ।
ਜੀ।
ਉਹਨਾਂ ਦੇ ਕੁਝ ਵਿਧਾਇਕਾਂ ਨੇ ਆ ਕੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹ ਗੱਲ ਕਰ ਲਓ ਤੇ ਉਹਨੇ ਤਿਆਰੀ ਵੀ ਕਰ ਲਈ ਸੀ, ਲੇਕਿਨ ਪ੍ਰਵਾਨਗੀ ਇਹਦੀ ਕੇਂਦਰ ਤੋਂ ਲੈਣੀ ਪੈਣੀ ਸੀ ਤੇ ਫਿਰ ਮੇਰਾ ਖਿਆਲ ਵੀ ਦਿਨ ਕਾਂਗਰਸ ਦਾ ਵਿਰੋਧ ਹੋ ਗਿਆ ਸੀ ਤੇ ਉਹ ਗੱਲ ਉੱਥੇ ਹੀ ਛੱਡਤੀ ਸੀ। ਰਾਜਾ ਵੜਿੰਗ ਇਸ ਵੇਲੇ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੈ। ਭਾਵੇਂ ਕਾਂਗਰਸੀ ਕਹਿ ਜਾਣ ਕਿ ਉਹਨੇ ਜਾਤੀ ਤੌਰ ਤੇ ਗੱਲ ਕਰੀ ਹੈ, ਵਿਅਕਤੀਗਤ ਤੌਰ ਤੇ ਗੱਲ ਕਹੀ ਹੈ। ਵਿਅਕਤੀਗਤ ਤੌਰ ਤੇ ਜੇ ਤਾਂ ਉਹ ਗੱਲ ਕਵੇ ਕਿ ਮੈਂ ਰਾਜਾ ਵੜਿੰਗ ਵਿਅਕਤੀਗਤ ਤੌਰ ਤੇ ਗੱਲ ਕਰਦਾ, ਫੇਰ ਤਾਂ ਗੱਲ ਹੈ। ਪਰ ਜੇ ਇੱਕ ਪੋਲੀਟੀਕਲ ਪਾਰਟੀ ਦਾ, ਇੱਕ ਸੂਬੇ ਦਾ ਮੁਖੀ ਇਹ ਗੱਲ ਕਹਿੰਦਾ ਤਾਂ ਮੰਨਿਆ ਜਾਊਗਾ ਕਿ ਉਹ ਪੋਲੀਟੀਕਲ ਪਾਰਟੀ ਨੂੰ ਹੀ ਰਿਪਰੈਜ਼ੈਂਟ ਕਰਦਾ, ਨਹੀਂ ਤਾਂ ਕੌਣ ਰਾਜੇ ਨੂੰ ਪੁੱਛਦਾ ਸੀ? ਜੇ ਉਹ ਪ੍ਰਧਾਨ ਨਾ ਹੁੰਦਾ, ਆਪਾਂ ਕਦੋਂ ਇੱਕ ਇੰਟਰਨੈਸ਼ਨਲ ਜਿਹੜਾ ਹੈਗਾ ਜਿਹੜਾ ਪਲੇਟਫਾਰਮ ਦੇ ਉੱਤੇ ਉਹਨੂੰ ਡਿਸਕਸ ਕਰਦੇ ਸੀ?
ਜੀ।
ਅਖਬਾਰਾਂ ਦੇ ਵਿੱਚ ਉਹਦੀਆਂ ਖਬਰਾਂ ਕਿਵੇਂ ਲੱਗਦੀਆਂ? ਉਹ ਤਾਂ ਹੀ ਲੱਗਿਆ ਨਾ ਜੇ ਉਹ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੈ।
ਬਿਲਕੁਲ।
ਸੋ ਮੇਰਾ ਸ਼ੇਰਗਿੱਲ ਸਾਹਿਬ ਇਹ ਮੰਨਣਾ ਹੈ ਕਿ ਜਿਹੜੀ ਗੱਲ ਉਹਨੇ ਕਹੀ ਹੈ, ਭਾਵੇਂ ਕਾਂਗਰਸੀਆਂ ਨੇ ਉਦੋਂ ਵਿਰੋਧ ਕੀਤਾ ਸੀ, ਡਾਕਟਰ ਗਾਂਧੀ ਉਹਨਾਂ ਦਾ ਵਿਰੋਧ ਕਰਦੇ ਸੀ, ਮੇਰਾ ਖਿਆਲ ਹੁਣ ਵੀ ਸ਼ਾਇਦ ਕਰਦੇ ਨੇ, ਰਾਜੇ ਵੜਿੰਗ ਦਾ ਵੀ ਕਰਦੇ ਨੇ, ਪਰ ਗੱਲ ਜਿਹੜੀ ਹੈ ਸਹੀ ਹੈ। ਜੇ ਤੁਸੀਂ ਰਵਾਇਤੀ ਨ/ਸ਼ੇ ਨੂੰ, ਜੇ ਤੁਸੀਂ ਇਹਨੂੰ ਖਤਮ ਕਰਾਉਣਾ, ਚਿੱਟੇ ਵਰਗੇ ਨੂੰ, ਕੈਮੀਕਲ ਨਸ਼ੇ ਨੂੰ, ਬਹੁਤ ਸਾਰੇ ਲੋਕ ਇਹ ਕਹਿੰਦੇ ਜੀ ਪਾਕਿਸਤਾਨ ਚੋਂ ਆਉਂਦਾ, ਕੋਈ ਕਿਤੋਂ ਕਹਿੰਦਾ ਜਿਹੜਾ ਉਹ ਨਸ਼ਾ ਆ ਰਿਹਾ ਹੈ ਸ਼ੇਰਗਿੱਲ ਸਾਹਿਬ, ਉਹ ਬਹੁਤ ਮਹਿੰਗਾ ਹੈ, ਉਹ ਸਾਡੇ ਲੋਕ ਜਿਹੜੇ ਹੈਗੇ ਆ ਉਹ ਨਹੀਂ ਪਰਚੇਜ ਕਰ ਸਕਦੇ, ਤੇ ਕੈਮੀਕਲ ਨਸ਼ਾ ਇਹਦਾ ਇੰਡੀਆ ਦੇ ਵਿੱਚ ਹੀ ਪੈਦਾ ਹੁੰਦਾ ਹੈ।
ਬਿਲਕੁਲ।
ਕੈਮੀਕਲਸ ਦੇ ਵਿੱਚੋਂ ਉਹ ਨਸ਼ਾ, ਤੇ ਉਸ ਨਸ਼ੇ ਦੇ ਨਾਲ ਜਵਾਨੀ ਦਾ ਜਿਹੜਾ ਬੇੜਾ ਗਰਕ ਹੋ ਰਿਹਾ ਹੈ। ਦੇਖਿਆ ਆਪਾਂ ਕਿ ਜਿਹੜੀਆਂ ਸਰਿੰਜਾਂ ਵਿੱਚ ਹੀ ਰਹਿ ਜਾਂਦੀਆਂ, ਕੱਢਣ ਦਾ ਮੌਕਾ ਨਹੀਂ ਮਿਲਦਾ, ਜਦੋਂ ਓਵਰਡੋਜ਼ ਦੇ ਨਾਲ ਬੱਚੇ ਮਰ ਜਾਂਦੇ ਹੈ।
ਜੀ।
ਤੋ ਜੇ ਭੁੱਕੀ ਵਗੈਰਾ ਤੇ ਅਫੀਮ ਵਗੈਰਾ ਵਾਲਾ ਮਾਮਲਾ ਖੁੱਲ੍ਹ ਜੇ, ਕੰਟਰੋਲਡ ਹੋਵੇ, ਇਹ ਨਾ ਹੋਵੇ। ਪਰ ਆਪਾਂ ਦੇਖਿਆ ਜਿਹਨਾਂ ਥਾਵਾਂ ਦੇ ਵਿੱਚ, ਰਾਜਸਥਾਨ ਦੇ ਵਿੱਚ ਕਿਸੇ ਜ਼ਮਾਨੇ ਦੇ ਵਿੱਚ ਭੁੱਕੀ ਦੇ ਠੇਕੇ ਹੁੰਦੇ ਸੀ, ਤੇ ਤੁਹਾਡਾ ਵੀ ਆਉਣਾ ਜਾਣਾ ਉੱਥੇ ਰਿਹਾ ਹੋਣਾ, ਬਹੁਤ ਸਾਰੇ ਲੋਕ ਆਪਣੇ ਜਾਂਦੇ ਆ, ਮੈਂ ਵੀ ਬੜੇ ਵਾਰੀ ਗਿਆ ਰਾਜਸਥਾਨ, ਸਾਡੇ ਤਾਂ ਨਾਲ ਹੀ ਪੈਂਦਾ।
ਜੀ ਜੀ।
ਉੱਥੇ ਜਾ ਕੇ ਜਿਹੜੇ ਹੈਗੇ ਪਿੰਡਾਂ ਦੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ ਵੀ ਇਹ ਨਸ਼ਾ ਹੈ, ਉਹ ਲੈਂਦੇ ਨਹੀਂ ਹੁੰਦੇ ਸੀ। ਸਗੋਂ ਸਾਡੇ ਚ ਇੱਥੇ ਪਾਬੰਦੀ ਹੋਣ ਕਰਕੇ ਸਾਡੇ ਲੋਕ ਉਧਰੋਂ ਨਸ਼ਾ ਲੈ ਕੇ ਆਉਂਦੇ ਸੀ।
ਜੀ।
ਇਵੇਂ ਜੇ ਆਪਾਂ ਦੇਖੀਏ ਮੱਧ ਪ੍ਰਦੇਸ਼ ਦੇ ਵਿੱਚ ਵੀ ਕੰਟਰੋਲਡ ਹੈ, ਪਰ ਮੱਧ ਪ੍ਰਦੇਸ਼ ਨਾਲੋਂ ਜ਼ਿਆਦਾ ਨਸ਼ੇੜੀ ਤਾਂ ਪੰਜਾਬ ਦੇ ਵਿੱਚ ਹੈ। ਇਸ ਕਰਕੇ ਜਦੋਂ ਕਿਸੇ ਚੀਜ਼ ਦੀ ਬਹੁਤਾਤ ਹੋਵੇ, ਉਦੋਂ ਲੋਕਾਂ ਨੂੰ ਹੁੰਦੀ ਹੈ ਵੀ ਜਦੋਂ ਲੋੜ ਹੋਈ ਜਾ ਕੇ ਲੈ ਆਵਾਂਗੇ। ਜਦੋਂ ਆਪਾਂ ਸਟੋਰ ਕਰਨਾ, ਜਮ੍ਹਾਂ ਕਰਨਾ ਸ਼ੁਰੂ ਕਰ